ਸੱਜਣੋ, ਇੱਕ ਨਾ ਵੀਡੀਓ ਕਵਰ ਕੀਤੀ ਸੀ ਆਪਾਂ ਚੋਟੀਆਂ, ਚੋਟੀਆਂ ਖੁਰਦ ਆ ਜਾਂਦਾ ਸੱਜਣੋ।
ਪੂਛ ਫੜ ਲੈ ਮੇਰਾ।
ਤੇ ਜੇ ਗੱਲ ਜ਼ਿਲ੍ਹੇ ਦੀ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਜਾਂਦਾ, ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਤਲਵੰਡੀ ਭਾਈ ਆ ਜਾਂਦਾ। ਤੇ ਘਰੇ ਹੀ ਵੀਰ ਨੇ ਤੋਕੜ ਗੱਭ ਲੈ ਕੇ ਤਿਆਰ ਕੀਤੀ ਆ। ਮੈਂ ਕੋਈ ਐ ਨਹੀਂ ਵੀ ਪਿਛਲੇ ਸੂਏ ਸਾਰਾ ਸੂਆ ਘਰੇ ਚੋਈ ਆ। ਭਰਾ ਕਹਿੰਦਾ ਤਿੰਨ ਮਹੀਨਿਆਂ ਦੀ ਗੱਭਣ ਲਈ ਸੀ, ਚੈੱਕ ਪਾਸ ਤੇ ਬਾਰਾਂ ਦੁੱਧ ਸੀ। ਸੂਆ ਆਪੇ ਲਾ ਲਿਓ, ਕਹਿੰਦਾ ਤੀਜਾ ਚੌਥਾ ਜਿੱਥੇ ਕਿਸੇ ਦਾ ਦਿਲ ਕਰੂਗਾ। ਕੱਟੇ ਨੂੰ ਜਨਮ ਦਿੱਤਾ, ਕੱਲ ਦੀ ਸੂਈ ਵੀ ਆ ਸੱਜਣੋ। ਨੰਬਰ ਇਹਦਾ ਆਪਾਂ ਲਾਵਾਂਗੇ ਸਕਰੀਨ ਤੇ। ਇੱਕ ਆਹ ਮਾਲੀ ਵਿਕਾਊ ਆ, ਸਾਲ ਕੁ ਦਾ ਘਰੀ ਮੱਝ ਆ, ਇਹਦੀ ਮਾਂ ਵੀ ਵੀਰ ਦੇ ਕੋਲੇ, ਇਹ ਵੀ ਵਿਕਰੀ ਵਾਲਾ ਸੱਜਣੋ। ਤੇ ਦੋ ਆਹ ਸੱਜਣੋ ਬੀਟਲ ਪੱਠਾਂ ਵਿਕਾਊ ਆ ਵੀਰ ਦੇ ਕੋਲੇ, ਪਿਓਰ ਬੀਟਲ ਆ। ਬਾਕੀ ਜਿਹੜਾ ਭਰਾ ਇਹਨਾਂ ਤੇ ਕੰਮ ਕਰਦਾ ਉਹਨੂੰ ਵੱਧ ਨੌਲੇਜ ਹੋਊਗੀ ਸਾਡੇ ਨਾਲੋਂ, ਪਰ ਵੀਰ ਨੇ ਕਿਤੋਂ ਚੰਗੇ ਟਿਕਾਣੇ ਤੋਂ ਲਈਆਂ, ਬੜੇ ਤਗੜੇ ਕੰਨ ਆ ਇਹਨਾਂ ਦੇ।
ਆ ਵੇ ਕੰਨ ਵੇਖ ਇਹਨਾਂ ਦੇ।
ਧੰਨਵਾਦ। Short video.